ਪੰਜਾਬ ਦੇ ਨਾਮੀ ਗੈਂਗਸਟਰ ਨੂੰ dibrugarh ਜੇਲ੍ਹ ਦੇ ਵਿੱਚ ਭੇਜ ਦਿੱਤਾ। ਇਹ ਸ਼ਾਇਦ ਪਹਿਲੀ ਵਾਰ ਹੋਇਆ ਹੋਵੇਗਾ ਕਿ ਕਿਸੇ ਗੈਂਗਸਟਰ ਨੂੰ dibrugarh ਜੇਲ੍ਹ ਦੇ ਵਿੱਚ ਭੇਜਿਆ ਗਿਆ। ਅੰਮ੍ਰਿਤਪਾਲ ਦੇ ਪਿਤਾ ਤਰਸੇਮ ਸਿੰਘ ਨੂੰ ਇਸ ਗੱਲ ਤੋਂ ਦਿੱਕਤ ਹੈ। ਉਹਨਾਂ ਨੂੰ ਕਿਸ ਗੱਲ ਦਾ ਖਦਸ਼ਾ ਹੈਗਾ, ਡਰ ਕਿਸ ਗੱਲ ਦਾ ਹੈਗਾ ਵੀ ਉਸ ਗੈਂਗਸਟਰ ਨੂੰ dibrugarh ਜੇਲ੍ਹ ਦੇ ਵਿੱਚ ਨਹੀਂ ਭੇਜਣਾ ਚਾਹੀਦਾ ਸੀਗਾ?
ਦੇਖੋ, ਸਭ ਤੋਂ ਵੱਡੀ ਗੱਲ ਹੈ ਕਿ ਪੁਲਿਸ ਤੇ ਕਹਿ ਰਹੀ ਹੈ ਕਿ ਉਹ ਬਹੁਤ ਵੱਡਾ ਤਸਕਰ ਆ। ਉਹਦੇ ਕੀ ਗੈਂਗਸਟਰਾਂ ਦੇ ਸਬੰਧ ਤੇ ਅਜੇ ਤੱਕ ਪੁਲਿਸ ਨੇ ਐਸਟੈਬਲਿਸ਼ ਨਹੀਂ ਕੀਤੇ, ਲੇਕਿਨ ਪੁਲਿਸ ਇਹ ਕਹਿ ਰਹੀ ਹੈ ਕਿ ਉਹਦੇ ਪਾਕਿਸਤਾਨ ਦੇ ਵਿੱਚ ਜਿਹੜੇ ਨਸ਼ੇ ਦੇ ਤਸਕਰ ਉਹਨਾਂ ਦੇ ਨਾਲ ਸਬੰਧ ਨੇ ਔਰ ਉਹ ਕਾਫੀ ਇੱਕ ਵੱਡਾ ਬੰਦਾ ਦੱਸਿਆ ਜਾ ਰਿਹਾ ਅਪਰਾਧ ਦੇ ਮਸਲੇ ਦੇ ਵਿੱਚ, ਜਿਹਦੇ ਖਿਲਾਫ 15 ਮੁਕੱਦਮੇ ਦਰਜ ਹੋਣ, ਇੱਕ ਆਪਣੇ ਆਪ 'ਚ ਕਾਨੂੰਨ ਦਾ ਇੱਕ ਵੱਡਾ ਲੋੜੀਂਦਾ ਬੰਦਾ ਹੁੰਦਾ। ਉਹਨੂੰ ਪੁਲਿਸ ਨੇ ਫੜਿਆ ਹੈਗਾ। ਪੁਲਿਸ ਦੇ ਨਾਲ ਜੁਆਇੰਟ ਆਪਰੇਸ਼ਨ ਚੱਲਿਆ ਸੀ NCB ਦਾ, ਜਿਹੜੀ ਨਾਰਕੋਟਿਕਸ ਕੰਟਰੋਲ ਬਿਊਰੋ ਹੈਗੀ ਆ। NCB ਕਿਹਦੀ ਹੈਗੀ ਆ? ਭਾਰਤ ਸਰਕਾਰ ਦੀ ਏਜੰਸੀ। ਭਾਰਤ ਸਰਕਾਰ ਨੇ ਫੜ ਕੇ ਉਹਨੂੰ, ਤੇ ਹੋ ਸਕਦਾ ਕਿ ਪੰਜਾਬ ਪੁਲਿਸ ਦੀ ਇੱਛਾ ਨਾ ਹੋਵੇ, ਕਿਉਂਕਿ ਜੇ ਪੰਜਾਬ ਪੁਲਿਸ ਨੇ ਪਹਿਲਾਂ ਹੀ ਉਹਨੂੰ ਬਲਵਿੰਦਰ ਸਿੰਘ ਬਿੱਲਾ, ਜਿਹਨੂੰ ਪਹਿਲ ਉਹ ਸਰਪੰਚ ਕਿਹਾ ਜਾਂਦਾ, ਉਹਨੂੰ ਜੇ ਪੰਜਾਬ ਪੁਲਿਸ ਨੇ ਫੜ ਕੇ dibrugarh ਭੇਜਣਾ ਹੁੰਦਾ ਤੇ ਉਦੋਂ ਹੀ ਭੇਜ ਸਕਦੇ ਸੀ ਜਦੋਂ ਇਹਨੂੰ ਪਹਿਲਾਂ ਫੜਿਆ, ਕਿਉਂਕਿ ਇਸ ਟਾਈਮ ਜ਼ਮਾਨਤ ਤੇ ਹੈਗਾ। ਹੁਣ ਇਹਦੇ 'ਚ ਕੀ ਪੰਜਾਬ ਸਰਕਾਰ ਦਾ ਰੋਲ ਜਾਂ ਸੈਂਟਰ ਏਜੰਸੀ ਦਾ ਰੋਲ ਹੈ? ਕਿਉਂਕਿ ਸੈਂਟਰ ਏਜੰਸੀ ਨੇ ਉਹਨੂੰ ਫੜਿਆ ਹੈਗਾ ਪੰਜਾਬ ਪੁਲਿਸ ਦੇ ਨਾਲ ਜੁਆਇੰਟ ਆਪਰੇਸ਼ਨ ਕਰਨ ਦੇ ਬਾਅਦ। ਹੁਣ ਉਹਨੂੰ dibrugarh ਭੇਜ ਦਿੱਤਾ ਗਿਆ। ਇਹ ਪਹਿਲਾ ਇੱਕ ਕੇਸ ਹੈ ਕਿ dibrugarh ਭੇਜਿਆ ਗਿਆ। ਹੁਣ ਉਹਨਾਂ ਦੇ ਮਾਪਿਆਂ ਦੀ ਜਿਹੜੀ ਆ ਉਹ ਤੌਂਖਲਾ ਵੱਧ ਗਿਆ ਤਰਸੇਮ ਸਿੰਘ ਹੋਣਾ ਦਾ, ਕਿਉਂਕਿ ਉਹ ਵੀ ਉਸੇ ਏਰੀਏ ਦੇ ਨਾਲ ਸੰਬੰਧ ਰੱਖਦੇ ਨੇ ਔਰ ਜਿਹੜਾ ਬਲਵਿੰਦਰ ਬਿੱਲਾ, ਜਿਹੜਾ ਨਸ਼ੇ ਦਾ ਤਸਕਰ ਜਿਹਦੇ ਖਿਲਾਫ 15 ਮੁਕੱਦਮੇ ਦਰਜ ਆ, ਉਹ ਵੀ ਉਸੇ ਏਰੀਏ ਦਾ, ਉਹ ਵੀ ਹਵੇਲੀਆਣਾ ਜ਼ਿਲ੍ਹਾ ਤਰਨਤਾਰਨ ਦੇ ਵਿੱਚ ਪਿੰਡ ਆ ਔਰ ਤਰਨਤਾਰਨ ਵੀ ਕਿਸੇ ਵੇਲੇ ਅੰਮ੍ਰਿਤਸਰ ਦਾ ਹਿੱਸਾ ਰਿਹਾ, ਜ਼ਿਲ੍ਹਾ ਹੀ ਕੈਪਟਨ ਅਮਰਿੰਦਰ ਸਿੰਘ ਨੇ ਬਣਾਇਆ ਸੀ, ਤੇ ਜੱਲੂਪੁਰ ਖੇੜਾ ਵੀ ਜਿਹੜਾ ਵਾ ਉਹ ਅੰਮ੍ਰਿਤਸਰ ਦਾ ਪਾਰਟ ਆ। ਹੁਣ ਇਸ ਏਰੀਏ ਦੇ ਵਿੱਚ ਕਿਹੜੇ ਚੰਗੇ ਕਿਹੜੇ ਮਾੜੇ ਸੱਜਣ ਹੈਗੇ ਨੇ, ਉਹ ਹਰ ਇੱਕ ਨੂੰ ਪਤਾ ਹੁੰਦਾ, ਕਿਸੇ ਤੋਂ ਗੱਲ ਲੁਕੀ ਛਿਪੀ ਨਹੀਂ ਹੈਗੀ। ਹੁਣ ਇਹ ਜਿਹੜਾ ਤੌਂਖਲਾ ਉਹਨਾਂ ਦੇ ਮਾਪਿਆਂ ਨੂੰ ਆ ਕਿ ਕੀ ਵਾਕਿਆ ਜੇਲ੍ਹ ਦੇ ਵਿੱਚ ਅੰਮ੍ਰਿਤਪਾਲ ਸਿੰਘ ਨੂੰ ਇਸ ਬੰਦੇ ਤੋਂ ਖਤਰਾ, ਜਾਂ ਕੀ ਉਹਨਾਂ ਦੀ ਪਹਿਲਾਂ ਕੋਈ ਲਾਗ ਡਾਟ ਸੀ, ਜਾਂ ਪਹਿਲਾਂ ਕੋਈ ਸ਼ਰੀਕੇਬਾਜ਼ੀ ਸੀ, ਜਾਂ ਪਹਿਲਾਂ ਕੋਈ ਰਿਸ਼ਤੇਦਾਰੀ 'ਚ ਕੋਈ ਅਣਬਣ ਹੈਗੀ ਸੀ, ਇਹ ਤੌਂਖਲਾ ਵਧਾ ਦਿੱਤਾ ਤਰਸੇਮ ਸਿੰਘ ਹੋਣਾ। ਹਾਲਾਂਕਿ ਉਹਨਾਂ ਨੇ ਖੁੱਲ੍ਹ ਕੇ ਨਹੀਂ ਬੋਲਿਆ, ਪਰ ਉਹ ਕਹਿੰਦੇ ਕਿ ਉਹਨੂੰ ਭੇਜਿਆ ਕਿਉਂ, ਔਰ ਅਗਰ ਉਹਨਾਂ ਨੇ ਵਾਰਨਿੰਗ ਕਰਤੀ ਆ ਕਿ ਜੇ ਉਹਨੂੰ ਅੰਮ੍ਰਿਤਪਾਲ ਸਿੰਘ ਨੂੰ ਕੁਝ ਹੋ ਗਿਆ, ਦੇਖੋ ਉਹਨਾਂ ਕਿਹਾ ਜੇ ਕੁਝ ਹੋ ਗਿਆ ਤੇ ਫਿਰ ਸਰਕਾਰ ਜ਼ਿੰਮੇਵਾਰ ਹੈ। ਹੁਣ ਇਹ ਤੇ ਸਰਕਾਰ ਨੂੰ ਪਤਾ ਹੋਊਗਾ ਤੇ ਤਰਸੇਮ ਸਿੰਘ ਬਾਪੂ ਨੂੰ ਪਤਾ ਹੋਊਗਾ ਕਿ ਵਾਕਿਆ ਜਿਹੜਾ ਬਲਵਿੰਦਰ ਸਿੰਘ ਉਰਫ ਬਿੱਲਾ ਉਹ ਕੋਈ ਖਤਰਨਾਕ ਅਪਰਾਧੀ ਆ ਜਾਂ ਵਾਕਿਆ ਖਤਰਨਾਕ ਤਸਕਰ ਹੈਗਾ, ਉਹਦੇ ਕੀ ਪਾਕਿਸਤਾਨ ਦੇ ਨਾਲ ਵੀ ਸੰਬੰਧ ਆ ਤੇ ਕੀ ਉਹਦੇ ਗੈਂਗਸਟਰਾਂ ਨਾਲ ਵੀ ਸੰਬੰਧ ਹੈਗੇ ਨੇ, ਜਿਹੜਾ ਤਰਸੇਮ ਸਿੰਘ ਹੋਣਾ ਦਾ ਜਾਂ ਬਾਕੀ ਧਿਰਾਂ ਦਾ ਜਿਹੜਾ ਤੌਂਖਲਾ ਵਧਾ ਦਿੱਤਾ। ਹੁਣ ਪੰਜਾਬ ਸਰਕਾਰ ਨੇ ਤੇ ਪੰਜਾਬ ਪੁਲਿਸ ਨੇ ਇਸ ਮਸਲੇ ਦੇ ਵਿੱਚ ਸਪਸ਼ਟ ਨਹੀਂ ਦੱਸਿਆ ਹੈਗਾ ਕਿ ਉਹਨੂੰ ਜਿਹੜਾ ਤਸਕਰ ਆ ਉਹਨੂੰ dibrugarh ਭੇਜਣ ਦੀ ਕੀ ਲੋੜ ਪੈ ਗਈ।
ਦੇਖੋ, ਜੇ ਤੁਸੀਂ ਉਹਨੂੰ ਭੇਜਣਾ ਹੈਗਾ ਪੰਜਾਬ ਦੀ ਜੇਲ੍ਹ ਤੋਂ ਬਾਹਰ, ਤੁਸੀਂ ਇੱਥੇ ਵੀ ਭੇਜ ਸਕਦੇ ਹੋ, ਚੰਡੀਗੜ੍ਹ ਭੇਜ ਸਕਦੇ ਹੋ, ਤਿਹਾੜ ਜੇਲ੍ਹ ਦੇ ਵਿੱਚ ਭੇਜ ਸਕਦੇ ਹੋ। ਡਿਬਰੂਗੜ੍ਹ ਭੇਜਣਾ ਉਹਨਾਂ ਦਾ ਤੌਂਖਲਾ ਵੱਧ ਸਕਦਾ। ਹੁਣ ਤੌਂਖਲੇ ਦੀ ਕੀ ਵਜ੍ਹਾ ਆ ਗਈ ਹੈ? ਕੀ ਉਹ ਬਲਵਿੰਦਰ ਜਿਹੜਾ ਤਸਕਰ ਆ, ਜਿਹਦੇ ਖਿਲਾਫ ਕੱਲ ਪੰਜਾਬ ਪੁਲਿਸ ਨੇ, ਖਾਸ ਕਰਕੇ DGP ਸਾਹਿਬ ਦੀ ਸਟੇਟਮੈਂਟ ਆਈ ਆ ਕਿ ਉਹਦੇ ਖਿਲਾਫ 15 ਤੋਂ ਵੱਧ ਕੇਸ ਰਜਿਸਟਰਡ ਨੇ। ਹੁਣ 15 ਤੋਂ ਵੱਧ ਕੇਸ ਰਜਿਸਟਰਡ ਸਿਰਫ ਤੇ ਸਿਰਫ ਕੀ ਨਸ਼ੇ ਦੇ ਨਾਲ ਸੰਬੰਧਿਤ ਆ ਜਾਂ ਕੁਝ ਹੋਰ ਵੀ ਜਿਹੜੀਆਂ ਸੰਗੀਨ ਕਿਸਮ ਦੀਆਂ ਧਾਰਾਵਾਂ ਉਹ ਵੀ ਦਰਜ ਨੇ? ਇਸ ਕਰਕੇ ਉਹ ਇਸ ਮਸਲੇ ਦੇ ਵਿੱਚ ਤੇ ਪੰਜਾਬ ਸਰਕਾਰ ਨੂੰ ਔਰ ਪੰਜਾਬ ਦੇ DGP ਨੂੰ ਇਹ ਸਥਿਤੀ ਸਪਸ਼ਟ ਕਰਨੀ ਚਾਹੀਦੀ ਹੈਗੀ ਹੈ ਕਿ ਦੱਸਿਆ ਜਾਵੇ ਕਿ ਆਖਰ ਉਹਨੂੰ ਭੇਜਿਆ ਕਿਉਂ। ਮੰਨ ਲਓ ਕਿ ਅੰਮ੍ਰਿਤਪਾਲ ਸਿੰਘ ਉਹਨਾਂ ਦਾ NSA ਲੱਗਣਾ ਇੱਕ ਪੋਲੀਟੀਕਲ ਮੰਗ ਆ, ਉਹ ਇੱਕ ਰਾਜਸੀ ਮੁੱਦਾ, ਉਹ ਰਾਜਸੀ ਇੱਕ ਕੈਦੀ ਆ। ਹੁਣ ਜਿਹੜਾ ਪੋਲੀਟੀਕਲ ਪ੍ਰਿਜ਼ਨਰ ਆ ਅੰਮ੍ਰਿਤਪਾਲ ਸਿੰਘ ਹੋਣੀ, ਉਹਨੂੰ ਉਸੇ ਜੇਲ੍ਹ ਦੇ ਵਿੱਚ ਇੱਕ ਨਸ਼ੇ ਦੇ ਤਸਕਰ ਨੂੰ ਭੇਜਿਆ ਜਾਂਦਾ ਵਾ ਤੇ ਉਹਨਾਂ ਦੇ ਪਰਿਵਾਰ ਦਾ ਤੌਂਖਲਾ, ਉਹ ਡਰ ਗਏ ਨੇ। ਉਹ ਡਰਨਾ ਵੀ ਜ਼ਰੂਰੀ ਚਾਹੀਦਾ ਗਾ। ਇਹ ਨਹੀਂ ਹੈ ਕਿ ਬੰਦਾ ਨਾਡੂ ਖਾਨ ਨਹੀਂ ਬਣਨਾ ਸਕਦਾ, ਕਿ ਇਹੋ ਜਿਹੇ ਲੋਕਾਂ ਤੋਂ ਡਰਨ ਦੀ ਲੋੜ ਹੈਗੀ ਹੈ ਕਿ ਉਹਨਾਂ ਦਾ ਤੌਂਖਲੇ ਨੂੰ ਲੈ ਕੇ ਪੰਜਾਬ ਸਰਕਾਰ ਨੂੰ ਜਿਹੜਾ ਸਪਸ਼ਟ ਕਰਨੀ ਹੋ ਸਕਦਾ ਇਸ ਮਸਲੇ ਦੇ ਵਿੱਚ ਉਹ ਫਿਰ ਹਾਈ ਕੋਰਟ ਦਾ ਦਰਵਾਜ਼ਾ ਖੜਕਾਉਣ, ਕਿਉਂਕਿ ਇੰਡੀਆ ਦੀਆਂ ਪੰਜਾਬ ਦੀਆਂ ਜੇਲ੍ਹਾਂ ਵੀ ਸੇਫ ਨਹੀਂ ਆ। ਇੱਥੇ ਤੇ ਜੇਲ੍ਹਾਂ ਦੇ ਵਿੱਚ ਮਰਡਰ ਹੋਏ ਨੇ, ਅੱਜ ਵੀ ਹੋ ਰਹੇ ਨੇ, ਪਹਿਲਾਂ ਵੀ ਹੋਏ ਤੇ ਭਵਿੱਖ ਦੇ ਵਿੱਚ ਵੀ ਹੁੰਦੇ ਰਹਿਣਗੇ, ਕਿਉਂਕਿ ਜਦੋਂ ਵੱਡੇ ਵੱਡੇ ਜੇਲ੍ਹਾਂ ਦੇ ਵਿੱਚ ਵੱਡੇ ਵੱਡੇ ਕਤਲ ਹੁੰਦੇ ਉਦੋਂ ਫਿਰ ਤੌਂਖਲੇ ਵੱਧ ਜਾਂਦੇ। ਇੱਥੇ ਤੇ ਜਿਹੜਾ ਮਸੰਦ ਸੀ ਨਿਹੰਗ ਪੂਹਲਾ, ਜਿਹਨੇ ਉਸ ਇਲਾਕੇ ਦਾ ਬੜਾ ਬੇੜਾ ਗਰਕ ਕੀਤਾ, ਸਿੱਖ ਕੌਮ ਦਾ ਬੀਜ ਖਤਮ ਕਰਨ ਦੀ ਕੋਸ਼ਿਸ਼ ਕੀਤੀ ਔਰ ਧੀਆਂ ਭੈਣਾਂ ਨੂੰ ਲੈ ਕੇ ਉਹਦੇ ਨੂੰ ਲੈ ਕੇ ਲੋਕ ਬੜਾ ਇੱਕ ਖਤਰਨਾਕ ਅਪਰਾਧੀ ਕਿਸਮ ਦਾ ਨਿਹੰਗ ਸੀ, ਉਹਦਾ ਵੀ ਜੇਲ੍ਹ ਦੇ ਵਿੱਚ ਕਤਲ ਹੋਇਆ। ਜਿਨ੍ਹਾਂ ਨੇ ਗੁਰੂ ਸਾਹਿਬ ਨੂੰ ਅੰਗ ਜਿਹੜੇ ਸੁੱਟੇ ਸੀ ਗਲੀਆਂ ਦੇ ਵਿੱਚ ਤੇ ਖਿਲਾਰੇ ਸੀ, ਉਹ ਬਿੱਟੂ ਪ੍ਰੇਮੀ ਸੀ, ਉਹਦਾ ਵੀ ਕਤਲ ਹੋਇਆ ਜੇਲ੍ਹ ਦੇ ਵਿੱਚ। ਤੇ ਇਦਾਂ ਦੇ ਹੋਰ ਵੀ ਜੇਲ੍ਹਾਂ ਦੇ ਵਿੱਚ ਐਗਜ਼ਾਮਪਲਾਂ ਦਿੱਤੀਆਂ ਜਾ ਸਕਦੀਆਂ ਹਜ਼ਾਰਾਂ ਦੀ ਗਿਣਤੀ ਦੇ ਵਿੱਚ। ਉਹਨੂੰ ਲੈ ਕੇ ਉਹਨਾਂ ਦਾ ਪਰਿਵਾਰ ਹੋ ਗਿਆ ਕਿ ਇੱਕ ਬੰਦੇ ਨੂੰ ਚੱਕ ਕੇ ਰਹਿਣ ਵਾਲਾ ਤਰਨਤਾਰਨ ਦਾ, ਪੁਲਿਸ ਨੇ ਦੱਸਿਆ ਗੁਰਦਾਸਪੁਰ ਤੋਂ ਫੜਿਆ ਜੀ, ਔਰ ਗੁਰਦਾਸਪੁਰ ਤੋਂ ਫੜਿਆ ਗਿਆ, ਗੁਰਦਾਸਪੁਰ ਪੁਲਿਸ ਨੂੰ ਪਤਾ ਨਹੀਂ ਗਿਆ, ਫੜਿਆ ਅੰਮ੍ਰਿਤਸਰ ਦਿਹਾਤੀ ਪੁਲਿਸ ਨੇ ਤੇ ਫਿਰ ਚੁੱਕ ਕੇ ਸਿੱਧਾ ਉਹਨੂੰ NS ਲਾ ਕੇ ਡਿਬਰੂਗੜ੍ਹ ਭੇਜ ਦਿੱਤਾ ਗਿਆ। ਉਸ ਕਰਕੇ ਹੁਣ ਪੰਜਾਬ ਸਰਕਾਰ ਦੇ ਦੱਸਣਾ ਫਰਜ਼ ਹੈਗਾ ਕਿ ਉਹਨਾਂ ਦੇ ਪਰਿਵਾਰ ਦਾ ਜਿਹੜਾ ਤੌਂਖਲਾ। ਦੂਜੀ ਗੱਲ, ਹੋ ਸਕਦਾ ਕਿ ਇਸ ਮਸਲੇ ਵਿੱਚ ਉਹਨਾਂ ਦਾ ਪਰਿਵਾਰ ਹਾਈ ਕੋਰਟ ਦਾ ਦਰਵਾਜ਼ਾ ਖੜਕਾਵੇ ਔਰ ਹੋ ਸਕਦਾ ਕਿ ਉਹਨਾਂ ਦਾ ਪਰਿਵਾਰ ਲੋਕ ਸਭਾ ਦੇ ਸਪੀਕਰ ਓਮ ਬਿਰਲਾ ਨੂੰ ਵੀ ਚਿੱਠੀ ਲਿਖ ਸਕਦੇ, ਦੇਸ਼ ਦੇ ਗ੍ਰਹਿ ਮੰਤਰੀ ਨੂੰ ਵੀ ਚਿੱਠੀ ਲਿਖ ਸਕਦੇ ਹੈਗੇ ਨੇ ਕਿ ਇੱਕ ਚੁਣਿਆ ਹੋਇਆ MP ਦਾ ਇੱਕ ਟੱਬਰ ਜੇ ਇੱਕ ਤਸਕਰ ਦੇ ਜਾਣ ਤੇ ਤੌਂਖਲਾ ਪ੍ਰਗਟ ਕਰਦਾ ਹੈ ਤੇ ਉਹਦੇ ਜਿਹੜੀ ਜਵਾਬਦੇਹੀ ਆ ਉਹ ਪੰਜਾਬ ਸਰਕਾਰ ਦੀ ਵੀ ਹੈ ਤੇ ਉਸ ਤੋਂ ਵੱਡੀ ਜਵਾਬਦੇਹੀ ਭਾਰਤ ਸਰਕਾਰ ਦੀ ਵੀ ਆ।